SKM ਦੀਆਂ ਤਾਂ ਜਥੇਬੰਦੀਆਂ ਕੋਈ ਇੱਦਾਂ ਦਾ ਕੋਈ ਸਿੱਖ ਸਲੋਗਨ ਨਹੀਂ ਲਾ ਰਹੀਆਂ, ਇਹ ਮੰਨਦੇ ਹੋ?
SKM ਦੀਆਂ ਜਥੇਬੰਦੀਆਂ
ਹਾਂ, SKM, Punjab ਦੀਆਂ SKM ਦੀਆਂ ਜਥੇਬੰਦੀਆਂ, ਚਲੋ ਐਂ ਚੱਲ ਰਹੇ ਆ, ਨਹੀਂ ਲਾ ਰਹੀਆਂ ਨਾ, ਤੇ ਹੁਣ ਰਣਨੀਤੀ ਕੀ ਹੋਊਗੀ ਅਗਲੀ SKM ਦੀ?
ਹਾਂ ਨਹੀਂ ਲਾ ਰਹੀਆਂ। ਨਹੀਂ ਦੇਖੋ, SKM ਦੀ ਰਣਨੀਤੀ ਮੈਂ ਤੁਹਾਨੂੰ ਦੱਸ ਰਿਹਾ ਵੀ
ਨਹੀਂ, ਅਸੀਂ ਮੰਡੀਆਂ ਦੀ, ਇੱਕ ਮਿੰਟ, ਹੁਣ ਜਿਹੜਾ ਪੈਡੀ ਪ੍ਰੋਕਿਉਰਮੈਂਟ ਆ ਗਿਆ, ਕੀ ਅਸੀਂ ਅਪ੍ਰੈਲ ਦੇ ਵੀਟ ਪ੍ਰੋਕਿਉਰਮੈਂਟ ਦੀ, ਕਣਕ ਦੀ ਪ੍ਰੋਕਿਉਰਮੈਂਟ ਦੀ ਵੇਟ ਕਰ ਰਹੇ ਆ ਬਈ ਉਦੋਂ ਉਦੋਂ ਔਖਿਆਈ ਆਊਗੀ ਤੇ ਉਹ ਤੋਂ ਫੇਰ ਸੰਘਰਸ਼ ਕਰਾਂਗੇ, ਅਸੀਂ ਅਪ੍ਰੈਲ ਦੀ ਵੇਟ ਕਰ ਰਹੇ ਹਾਂ ਜਾਂ ਇਨ ਬਿਟ
ਦੇਖੋ ਜੀ ਕੌਣ ਵੇ, ਮੈਂ ਤਾਂ ਬਾਰ-ਬਾਰ ਇਹ ਕਹਿ ਰਿਹਾ ਵੀ ਸੰਘਰਸ਼ ਹੋ ਰਿਹਾ।
ਨਹੀਂ, ਰਾਈਜ਼ਿੰਗ ਟੂ the situation ਵਾਲੀ ਜਿਹੜੀ ਗੱਲ ਆ, ਉਦੋਂ ਉਹ ਕੀ ਸਟੈਂਡ ਹੈ ਜਥੇਬੰਦੀਆਂ ਨਾਲ ਰਾਈਜ਼ਿੰਗ ਟੂ the situation?
ਨਹੀਂ ਦੇਖੋ ਜਥੇਬੰਦੀਆਂ ਦਾ ਸਟੈਂਡ ਇਹ ਹੈ ਵੀ ਉਸ ਤੋਂ ਪਹਿਲਾਂ ਹੀ ਮੈਂ ਇਹ ਕਹਿ ਰਿਹਾ ਵੀ ਜਾਂ ਤਾਂ ਇਹ ਸਮੱਸਿਆ ਹੈ ਵੀ ਜਿਹੜੇ ਸੰਘਰਸ਼ ਹੋ ਰਹੇ ਆ, ਇਹਦਾ ਮਤਲਬ ਤੁਸੀਂ ਐਂ ਕਹੋ ਵੀ ਇਹ ਐਕਸ਼ਨ ਸਫੀਸ਼ੀਐਂਟ ਨਹੀਂ ਹੈਗੇ, ਇਹ ਅਪ ਟੂ the mark ਨਹੀਂ ਹੈਗੇ, ਇਹ ਹਾਲਤ ਦੀਆਂ ਲੋੜਾਂ ਦੇ ਹਿਸਾਬ ਨਾਲ ਊਣੇ ਨੇ, ਇਹੀ ਕਿਹਾ ਜਾ ਸਕਦਾ।
ਨਹੀਂ, ਉਹ ਐ ਤਾਂ ਹੈ ਕਿ ਖਨੌਰੀ ਵਾਲਾ ਸੰਘਰਸ਼ ਵੀ up to the mark impact ਨਹੀਂ ਛੱਡ ਰਿਹਾ।
ਹਾਂ, ਨਹੀਂ ਛੱਡ ਰਿਹਾ।
ਉਸ ਗੱਲ ਨਾਲ ਤੁਹਾਡੇ ਨਾਲ ਬਹੁਤ ਲੋਕਾਂ ਦੀ ਸਹਿਮਤੀ ਵੀ ਹੈਗੀ ਆ। ਗੱਲ ਇਹ ਹੈਗੀ ਹੈ ਕਿ ਜੇ ਉਹ ਇੰਪੈਕਟ ਨਹੀਂ ਛੱਡ ਰਿਹਾ ਤੇ ਕਿੰਨਾ ਕੁ ਵੇਟ ਕਰ ਸਕਦੇ ਆ
ਨਹੀਂ ਦੇਖੋ, ਦੋ ਗੱਲਾਂ ਨੇ, ਮੈਂ ਦੱਸਦਾ। ਵੇਟ ਦੀ ਗੱਲ ਇਹ ਹੈ ਵੀ ਇਹ ਮੈਂ ਕਿਹਾ Punjab ਹਰਿਆਣਾ ਸਮੇਤ,
ਜਿਹੜੇ Punjab ਔਰ ਹਰਿਆਣਾ ਦੇ ਕਿਸਾਨ ਨੇ, ਗਰਾਊਂਡ ਸਿਚੁਏਸ਼ਨ ਨੂੰ ਲੈ ਕੇ ਕਿੰਨਾ ਕੁ ਹੋਰ ਇੰਤਜ਼ਾਰ ਕਰ ਸਕਦੇ ਨੇ?
ਦੇਖੋ ਇੰਤਜ਼ਾਰ ਤਾਂ ਉਹ ਬਿਲਕੁਲ ਨਹੀਂ ਕਰ ਸਕਦੇ, ਗੱਲ ਬੂਹੇ ਤੇ ਆਈ ਖੜੀ ਹੈ।
ਹਾਂ ਜੀ।